ਹੁਣ ਤੁਸੀਂ ਵੀ ਕਰਾ ਸਕਦੇ ਹੋ ਦਸ ਲੱਖ ਤੱਕ ਦਾ ਬਿਲਕੁਲ ਫ੍ਰੀ ਇਲਾਜ। ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ। ਭਗਵੰਤ ਮਾਨ ਸਰਕਾਰ ਨੇ ਐਲਾਨ ਕੀਤਾ ਹੈ ਹੈਲਥ ਕਾਰਡ ਇਸ਼ੂ ਕਰਨ ਦਾ, ਜਿਹਦੇ ਵਿੱਚ ਤੁਸੀਂ ਦਸ ਲੱਖ ਤੱਕ ਦਾ ਇਲਾਜ ਬਿਲਕੁਲ ਫ੍ਰੀ ਕਰਵਾ ਸਕਦੇ ਹੋ। ਚਾਹੇ ਉਹ ਸਰਕਾਰੀ ਹਸਪਤਾਲ ਹੋਵੇ, ਚਾਹੇ ਉਹ ਪ੍ਰਾਈਵੇਟ ਹਸਪਤਾਲ ਹੋਵੇ, ਦੋਵਾਂ 'ਚ ਇਲਾਜ ਬਿਲਕੁਲ ਫ੍ਰੀ ਹੋਊਗਾ। ਸੋ ਇਹ ਰਹੀ ਇਹਦੇ ਬਾਰੇ ਪੂਰੀ ਜਾਣਕਾਰੀ, ਜਿਹਦੇ ਵਿੱਚ ਇਹਨਾਂ ਨੇ ਦੱਸਿਆ ਵਾ ਕਿ ਦਸ ਲੱਖ ਤੱਕ ਦਾ ਹੈਲਥ ਕਵਰ ਪਲਾਨ ਮਿਲੂਗਾ। ਸੋ ਇਹ ਜਿਹੜਾ ਹੈਲਥ ਕਾਰਡ ਆ, ਜਲਦੀ ਇਸ਼ੂ ਕੀਤਾ ਜਾਊਗਾ ਇਸੇ ਸਾਲ ਦੋ ਅਕਤੂਬਰ ਦੋ ਹਜ਼ਾਰ ਪੱਚੀ ਨੂੰ। ਸੋ ਇਹ ਬਹੁਤ ਹੀ ਜ਼ਰੂਰੀ ਖਬਰ ਆ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਉਹਨਾਂ ਪਰਿਵਾਰਾਂ ਦੇ ਨਾਲ ਜਿਨ੍ਹਾਂ ਨੂੰ ਇਸ ਚੀਜ਼ ਦੀ ਲੋੜ ਹੋ ਸਕਦੀ ਆ। ਤੇ ਦੂਜੀ ਵੱਡੀ ਗੱਲ ਇਹ ਆ ਕਿ ਇਹ ਕਾਰਡ ਹਰ ਪਰਿਵਾਰ ਦੇ ਮੈਂਬਰ ਨੂੰ ਇਸ਼ੂ ਕੀਤਾ ਜਾਊਗਾ। ਬਸ ਤੁਹਾਡੇ ਜਿਹੜੇ ਡਾਕੂਮੈਂਟਸ ਨੇ, ਜਿੱਦਾਂ ਕਿ ਆਧਾਰ card, PAN card, voter card ਹੋ ਗਿਆ, ਇਹਨਾਂ ਉੱਪਰ ਤੁਹਾਡੀ ਡੇਟ ਆਫ ਬਰਥ ਤੇ ਤੁਹਾਡਾ ਨਾਮ ਬਿਲਕੁਲ ਸਹੀ ਹੋਣਾ ਚਾਹੀਦਾ ਵਾ। ਸੋ ਬਾਕੀ ਜਦੋਂ ਇਹ ਕਾਰਡ ਬਣਨੇ ਸ਼ੁਰੂ ਹੋਣਗੇ, ਤੁਹਾਨੂੰ ਮੈਂ ਆਪਣੇ ਚੈਨਲ Guidify Panjabi ਦੇ ਅਪਡੇਟ ਕਰ ਦੂੰਗਾ। ਉਹਦੇ ਲਈ ਕਰ ਲਓ ਮੇਰੇ ਚੈਨਲ Guidify Panjabi ਨੂੰ ਸਬਸਕ੍ਰਾਈਬ। ਧੰਨਵਾਦ ਵੀਡੀਓ ਦੇਖਣ ਦੇ ਲਈ।